ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਮੇਰੇ ਭਰਾ ਸਾਰੇ ਠੀਕ ਠਾਕ ਹੈ ਜੀ? ਲਓ ਜੀ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਬਾਈ ਜੀ ਆਪਾਂ ਆਏ ਹਾਂ ਬਾਜੀ ਤੇ। ਤੇ ਕਬੂਤਰ ਕੋਈ ਆ ਗਿਆ ਤਾਂ ਵਿੱਚ ਵਿਖਾ ਦਿੰਦੇ ਆ। ਲਓ ਜੀ ਬਾਈ ਜੀ, ਆਪਾਂ ਆਏ ਹਾਂ ਬਾਜੀ ਤੇ। ਤੇ ਆਪਾਂ ਆਏ ਸੀਗੇ ਬਾਈ ਬਾਜੀ ਤੇ, ਤੇ ਹੁਣ ਆਪਾਂ ਰੱਖਦੇ ਹਾਂ ਪਿੰਜਰੇ ਪੁੰਜਰੇ। ਅਰਸ਼ੂ ਕੋਲੇ ਪਿੰਜਰਾ, ਅਰਸ਼ੂ ਨੂੰ ਮੈਂ ਚੱਲ ਬਾਈ ਗੱਡੀ 'ਚ ਰੱਖ ਕੇ ਆਈਏ, ਰੱਖ ਕੇ ਪਿੰਜਰਾ ਤੇ ਫੇਰ ਮਿਲਦੇ ਆਂ ਬਾਈ ਜੀ। ਲਓ ਜੀ ਬਾਈ ਬਾਜੀ ਤੇ ਆਇਆ ਤੇ ਕਬੂਤਰ ਛੁੱਟਿਆ ਠਾਠ। ਤੇ ਮੌਸਮ ਵੀ ਚੱਜਾ ਜਿਹਾ, ਰੰਗ ਰੁੰਗ ਨੀ ਕਬੂਤਰਾਂ ਦੇ ਕਲੀਅਰ ਹੁੰਦੇਗੇ। ਬਸ ਇੰਨਾ ਕੁ ਟੇਵਾ ਲਾ ਕੇ ਬਈ ਆਪਣਾ ਕਬੂਤਰ ਇੱਥੇ ਹੀ ਉੱਡਦਾ, ਬਸ ਉੱਥੇ ਖੜ ਕੇ ਨਿਗਾਹ ਮਾਰ ਲਈਦੀ ਆ, ਆ ਜਾਂਦੇ ਕਬੂਤਰ। ਤੇ ਰੰਗ ਨੀਵਾਂ ਏ ਕਬੂਤਰ ਦਾ ਹੀ ਕਲੀਅਰ ਹੁੰਦਾ, ਉੱਚੇ ਫਿਰਦੇ ਦਾ ਪਤਾ ਨਹੀਂ ਲੱਗਦਾ। ਤੇ ਹਵਾ ਵੀ ਬਹੁਤ ਤੇਜ਼ ਵਗੀ ਜਾਂਦੀ ਹੈ। ਸਾਰਿਆਂ ਦੇ ਰੱਜੇ ਪੁੱਜੇ ਆ ਤੇ ਫੌਜੀ ਇੱਧਰ ਖੜਾ ਨਿਗਾਹ ਮਾਰੀ ਜਾਂਦਾ। ਜੀ। ਆਹ ਟੂਟੀ ਸਿਆਣੋ ਬਈ ਕਿਹੜੀ ਟੂਟੀ ਹੈ, ਤੇ ਆ ਗੁਰੂ ਘਰ ਸਿਆਣੋ ਇਹ ਗੁਰੂ ਘਰ ਕਿਹੜਾ, ਠੀਕ ਆ। ਤੇ ਆ ਰੋਡ ਸਿਆਣ ਲਓ ਕਿਹੜਾ। ਲਓ ਬਾਈ ਮਿੱਤਰੋ, ਬਾਜੀ ਤੇ ਫਿਰਦੇ ਆਂ ਤੇ ਨਾਲ ਅਰਸ਼ੂ ਤੇ ਸਕੂਟਰੀ ਆ ਸਾਡੇ ਕੋਲੇ, ਕਿਸੇ ਬਾਈ ਨੇ ਸਾਨੂੰ ਦੇ ਦਿੱਤੀ, ਗਿਫਟ ਦਿੱਤੀ। ਉਹ ਆਂਦਾ ਵੀ ਜਿੰਨਾ ਚਿਰ ਭਾਈ ਤੁਸੀਂ ਬਾਜੀ ਤੇ ਆ ਜਾਂਦੇ ਕਬੂਤਰ ਬਾਈ, ਜਿੰਨਾ ਚਿਰ ਉਹ ਆਂਦਾ ਬਾਈ ਤੁਸੀਂ ਬਾਜੀ ਤੇ ਆ, ਓਨਾ ਚਿਰ ਤੁਹਾਡੇ ਕੋਲ, ਕਿਉਂਕਿ ਅਸੀਂ ਗੱਡੀ ਤੇ ਆਏ ਆ, ਸਾਨੂੰ ਫਿਰ ਸਖਤ ਲੋੜ ਆ। ਲਓ ਬਾਈ ਜੀ, ਬਾਜੀ ਤੇ ਆ ਮਾਤਾ ਦੇ ਮੰਦਰ ਚ ਸੁਬਾਹ ਤੋਂ ਲੰਗਰ ਚੱਲ ਰਿਹਾ ਜਲੇਬੀਆਂ ਦਾ, ਤੇ ਰੋਟੀ ਦਾ ਤਿੰਨ ਵਜੇ ਤੱਕ ਚੱਲੂਗਾ, ਤੇ ਜਲੇਬੀਆਂ ਕਹਿੰਦੇ ਭਾਈ ਸਾਰੀ ਦਿਹਾੜੀ ਚੱਲਣਗੀਆਂ। ਇਹ ਵਲੌਗ ਦੀ ਜਦੋਂ ਐਂਡਿੰਗ ਕਰਨ ਲੱਗੇ ਉਦੋਂ ਆਪਾਂ ਪਿੰਡ ਦਾ ਨਾਮ ਵੀ ਦੱਸ ਦਿਆਂਗੇ, ਪਿੰਡ ਦਾ ਨਾਮ ਲੈ ਨਹੀਂ ਸਕਦੇ। ਤੇ ਜਲੇਬੀਆਂ ਦਾ ਤਾਂ ਕਹਿੰਦੇ ਚੱਲੀ ਜਾਂਦਾ ਸੁਬਾਹ ਤੋਂ ਲੈ ਕੇ। ਲਓ ਬਈ ਬਾਜੀ ਵਾਲੇ ਵਾਕਈ ਕੱਢਤੇ ਲੰਗਰ ਲੰਗਰ ਵਾਲੇ। ਉਹ ਬੰਦਾ ਵੇਖੋ ਕਿਹੜਾ ਖੜਾ, ਉਹ ਪੱਗ ਵਾਲਾ ਉਹ ਖੜਾ ਸਾਹਮਣੇ।
ਆ ਖੜਾ।
ਓਏ ਆ ਜਾ ਯਾਰ, ਚੱਲ ਆ ਜਾ ਕਾਲੇ। ਕਰਦਾ ਕਬੂਤਰ ਥੱਲੇ ਜਾ ਹੁਣ ਹੁਣ।
ਆ ਲਾ ਲਾ।
ਬਾਕੀ ਵੀ ਘਰਾਂ ਨੂੰ ਜਾਓ, ਗੱਲ ਭੈਣ ਚੋਦੂ ਬਾਹਰ ਖਿੱਲਰ ਕੇ ਬਹਿ ਜਾਓ।
ਲਓ ਜੀ ਬਾਈ, ਅੱਜ ਦੂਸਰ ਛੱਡੀ ਆ ਪਿੰਡ ਕੋਠਾ ਗੁਰੂ। ਕਬੂਤਰਾ ਫਰ ਫਿਰਦੇ ਤੀਹ ਕਬੂਤਰ ਛੁੱਟੇ ਆ। ਆਪਾਂ ਫਿਰ ਸਾਰਾ ਵਲੌਗ ਇਕੱਠਾ ਹੀ ਕਰਤਾ। ਆਪਣਾ ਕਬੂਤਰ ਦੀ ਨਿਗਾਹ ਮਾਰੀ, ਆਪਣੇ ਕਬੂਤਰ ਦੀ ਨਿਗਾਹ ਮਾਰੀ, ਕਿੱਧਰ ਗਿਆ? ਆ ਨਹੀਂ ਆਉਂਦਾ, ਮੂਹਰੇ ਲੱਗਿਆ। ਉਹੀ ਆ ਕਿ ਹੋਰ ਆ? ਉਹੀ ਆ। ਆ ਆਉਂਦਾ ਮੂਹਰੇ ਲੱਗਿਆ, ਆ ਆਉਂਦਾ ਮੂਹਰੇ ਆਪਣਾ ਕਬੂਤਰ ਆ ਗਿਆ। ਲਓ ਜੀ ਬਾਈ, ਕੋਠੇ ਗੁਰੂ ਬੈਠੇ ਆ ਤੇ ਦੂਸਰ ਛੁੱਟੀ ਆ। ਕਬੂਤਰ ਛੁੱਟੇ ਆ ਉਨੱਤੀ, ਅਠਾਈ, ਤੀਹ, ਉਨੱਤੀ ਆ। ਹਾਂ, ਉਨੱਤੀ, ਇੱਕ ਬਹਿ ਗਿਆ, ਉਨੱਤੀ ਰਹਿ ਗਏ, ਅਠਾਈ, ਉਨੱਤੀ ਛੁੱਟੇ ਸੀ। ਤੇ ਆਏ ਜਾਂਦੇ ਕਬੂਤਰ। ਤੇ ਇਕੱਠਾ ਹੀ ਵਲੌਗ ਪਰ ਕਰਤਾ ਬਈ, ਕੱਲ੍ਹ ਦਾ ਵੀ ਅੱਜ ਦਾ ਵੀ, ਕਿਉਂਕਿ ਫਿਰ ਉਹ ਪ੍ਰੋਬਲਮ ਕਰਕੇ ਪਾਉਣਾ ਨਹੀਂ ਸੀਗਾ, ਇਸੇ ਕਰਕੇ। ਤੇ ਕੁਛ ਬਾਈ ਰਾਤ ਅਸੀਂ ਥੋੜ੍ਹਾ ਜਿਹਾ ਗਾਂਹ ਪਿਛਾਂਹ ਜਾਣਾ ਸੀਗਾ ਤਾਂ ਕਰਕੇ, ਤੇ ਨਹਾਤੇ ਧੋਤੇ ਹੈ ਨਹੀਂ ਬਾਈ, ਉਵੇਂ ਬਸ ਪਰਨੇ ਬੱਧੇ ਤੇ ਲਿਆ ਕੇ ਕਬੂਤਰ ਛੱਡਤਾ। ਲਓ ਜੀ ਬਾਈ, ਕਬੂਤਰ ਆਪਣਾ ਬਹਿ ਗਿਆ ਸੀਗਾ, ਬਹਿ ਗਿਆ ਸੀਗਾ ਤੇ ਕਬੂਤਰ ਆਪਣਾ ਫੜਿਆ ਨਹੀਂ ਗਿਆ। ਬਾਜੀ ਇਹ ਚੱਲੀ ਜਾਂਦੀ ਹੈ, ਕਬੂਤਰ ਫੜ ਕੇ ਚੱਲਣਾ ਤੇ ਤਾਂ ਕਰਕੇ। ਤੇ ਵਲੌਗ ਦੀ ਐਂਡਿੰਗ ਬਈ ਘਰੇ ਹੀ ਕਰਾਂਗੇ ਚੱਲ ਕੇ। ਤੇ ਥੱਕੇ ਪਏ ਆ ਬਈ, ਦੋ ਦਿਨ ਹੋ ਗਏ। ਤੇ ਕਬੂਤਰ ਫਿਰਦੇ ਚਾਰ, ਚਾਰ ਫਿਰਦੇ ਆ ਤੇ ਮਾਂ ਚਾਰੇ। ਨਹੀਂ ਓਏ, ਕੁਛ ਆਹ ਇਹਦੀ। ਲਓ ਬਾਈ, ਆਹ ਛੱਡਿਆ ਸੀ ਆਪਣਾ ਅੱਜ, ਕੱਲ੍ਹ ਛੱਡਿਆ ਸੀ, ਅੱਜ ਦੂਸਰ ਉੱਡਿਆ ਸੀ ਤੇ ਬਹਿ ਗਿਆ ਸੀਗਾ ਬਾਈ। ਤੇ ਚਲੋ ਕਰਕੇ ਵਲੌਗ ਦੀ ਸਮਾਪਤੀ ਬਾਈ, ਥੱਕੇ ਹੰਬੇ ਆਏ ਆ। ਚਲੋ ਠੀਕ ਹੈ ਬਾਈ ਜੀ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਭੁੱਲ ਚੁੱਕ ਦੀ ਖਿਮਾ। ਤੇ ਬਾਈ ਜੀ ਕੋਠੇ ਗੁਰੂ ਛੱਡੀ ਸੀ ਰਾਵਣ ਦੇ ਪਿੰਡ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।